ਲਓ ਜੀ ਵੀਰੋ, ਆਲੂ ਅੱਜ ਤੁਹਾਨੂੰ ਦਿਖਾਉਣੇ ਆ। ਆਲੂ ਖੇਤਾਂ ਦੇ ਵਿੱਚ ਲੱਗੇ ਤਾਂ ਤੁਸੀਂ ਬਹੁਤ ਵਾਰੀ ਵੇਖੇ ਹੋਣਗੇ, ਤੇ ਇਸ ਤਰ੍ਹਾਂ ਛੱਤ ਦੇ ਉੱਤੇ ਲੱਗੇ ਹੋਏ ਆਲੂ ਸ਼ਾਇਦ ਕੀ ਕਹਿਣਾ ਕੁਛ ਕੁ ਬੰਦਿਆਂ ਨੇ ਦੇਖੇ ਹੋਣ, ਸਾਰਿਆਂ ਨੇ ਤਾਂ ਨਹੀਂ ਦੇਖੇ ਹੋਣੇਗੇ। ਠੀਕ ਹੈ, ਤੇ ਇਸ ਟਾਈਮ ਪਟਿਆਲੇ ਖੜੇ ਆਂਗੇ, ਜਮਾ ਮੇਨ ਰੋਡ ਦੇ ਕੋਲੇ ਪੁਲ ਦੇ। ਤੇ ਬਾਈ ਤਰੁਣ ਜੀ ਨੇ ਪਹਿਲਾਂ ਵੀ ਅੱਜ ਤੋਂ ਕਾਫੀ ਟਾਈਮ ਪਹਿਲਾਂ ਇੱਕ ਵੀਡੀਓ ਪਾਈ ਸੀਗੀ, ਪਰ ਉਸ ਟਾਈਮ ਨਾਲੋਂ ਹੋਰ ਜ਼ਿਆਦਾ ਵਧੀਆ ਢੰਗ ਨਾਲ ਐਤਕੀ ਇਹਨਾਂ ਨੇ ਆਲੂ ਤਿਆਰ ਕੀਤਾ ਹੈਗਾ। ਤੇ ਪਹਿਲਾਂ ਮੈਨੂੰ ਐਂ ਦੱਸੋ ਤਰਨ ਬਾਈ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ ਵੀਰੇ।
ਠੀਕ ਹੈ, ਫਿਰ ਆਪਾਂ ਗੱਲਬਾਤ ਕਰਦੇ ਹਾਂ ਸਟਾਰਟ। ਜ਼ਮੀਨ ਤਾਂ ਸੁੱਖ ਨਾਲ ਤੁਸੀਂ ਖਰੀਦ ਸਕਦੇ ਹੋ, ਇਹ ਇਹ ਨਹੀਂ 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 ਇਹ ਇਹ ਗੱਲ ਤਾਂ ਤੁਸੀਂ ਕਹਿ ਸਕਦੇ ਵੀ ਜ਼ਮੀਨ ਲੈ ਨਹੀਂ ਸਕਦੇ, ਜ਼ਮੀਨ ਤੁਸੀਂ ਸੁੱਖ ਨਾਲ ਖਰੀਦ ਸਕਦੇ ਹੋ।
ਹਜੇ ਹੋਏ ਨਹੀਂ ਜ਼ਮੀਨ।
ਮੈਂ ਦੇਖਿਆ ਘਰ ਦੇ ਆਸੇ-ਪਾਸੇ ਵੀ ਜੰਗਲ ਤੁਸੀਂ ਬਣਾਇਆ ਪਿਆ ਹੈਗਾ।
ਹੂੰ
ਫਿਰ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਤੁਸੀਂ ਛੱਤ ਦੇ ਉੱਤੇ ਇਸ ਤਰ੍ਹਾਂ ਇਹ ਚੀਜ਼ ਬਣਾਈ ਹੈ, ਕਿੱਥੋਂ ਮਾਈਂਡ ਦੇ ਵਿੱਚ ਆਈ ਗੱਲ ਇਹ?
ਮਾਈਂਡ ਦੇ ਵਿੱਚ ਤਾਂ ਜੀ ਇੰਟਰਨਲੀ ਮੈਨੂੰ ਸ਼ੌਂਕ ਹੈ ਥੋੜ੍ਹਾ ਜਿਹਾ ਖੇਤੀਬਾੜੀ ਦੇ ਨਾਲ, ਥੋੜ੍ਹਾ ਜਿਹਾ ਬਾਹਲਾ ਹੀ ਸ਼ੌਂਕ ਹੈ ਮੈਨੂੰ।
ਹੂੰ
ਅਤੇ ਖੇਤੀ ਦੇ ਕੋਈ ਇੰਪਲੀਮੈਂਟ ਹੋਵੇ ਜਾਂ ਕੋਈ ਪ੍ਰੋਡਿਊਸ ਹੋਵੇ ਖੇਤੀ ਦਾ, ਚਾਹੇ ਫਲ ਫਰੂਟ ਹੋਣ, ਮੈਨੂੰ ਬਹੁਤ ਸ਼ੌਂਕ ਹੈ ਸ਼ੁਰੂ ਤੋਂ, ਅੱਜ ਤੋਂ ਨਹੀਂ, ਸ਼ੁਰੂ ਤੋਂ ਹੀ ਆ।
ਹੂੰ ਸ਼ੁਰੂ ਤੋਂ। ਹੂੰ
ਅਤੇ ਘਰੇ ਮਤਲਬ ਸਾਡੇ ਕੋਲ ਲੈਂਡ ਵਗੈਰਾ ਤਾਂ ਹੈ ਨਹੀਂ, ਪਰ ਇਹਨੂੰ ਸ਼ੌਂਕ ਨੂੰ ਪੁਗਾਈ ਜਾਂਦੇ ਆ।
ਹੂੰ
ਆਹ ਪੰਜ ਸੱਤ ਥੈਲਿਆਂ ਤੋਂ ਅਸੀਂ ਸ਼ੁਰੂ ਕਰਿਆ ਸੀਗਾ ਅਤੇ ਆਹ ਸ਼ੌਂਕ ਉਰੇ ਤੱਕ ਪਹੁੰਚਿਆ ਹੋਇਆ ਹੁਣ।
ਹੂੰ ਹੂੰ ਪਹਿਲਾਂ ਜਦੋਂ ਜਦੋਂ ਮੈਂ ਪਹਿਲੀ ਸਭ ਤੋਂ ਪਹਿਲੀ ਵਾਰੀ ਇਹ ਚੀਜ਼ ਦੇਖਿਆ ਸੀ, ਤੁਸੀਂ ਮਿੱਟੀ ਢੋਈ ਤੇ ਉਸ ਤੋਂ ਬਾਅਦ ਉਹਨੂੰ ਲਿਫਾਫਿਆਂ 'ਚ ਪਾ ਕੇ ਜਾਂ ਦੂਜੇ ਗੱਟਿਆਂ 'ਚ ਪਾਇਆ ਸੀ, ਫਿਰ ਉਸ ਤੋਂ ਬਾਅਦ ਪਤਾ ਲੱਗਿਆ ਵੀ ਆਹ ਚੀਜ਼ਾਂ ਆਉਂਦੀਆਂ ਨੇ ਭਾਈ, ਜੇ ਆਪਾਂ ਕਰਨਾ ਚਾਹੁੰਦੇ ਹਾਂ ਹਨਾ, ਫਿਰ ਇਹ ਮੰਗਵਾ ਲਏ ਸੀ।
ਐਕਸ ਗੁਰਪ੍ਰੀਤ ਵੀਰੇ, ਇਹਦਾ ਟੇਸਟ ਹੀ ਬਹੁਤ ਡਿਫਰੈਂਟ ਆ।
ਹੂੰ
ਜਿਹੜਾ ਮਤਲਬ ਇਹਦਾ ਟੇਸਟ ਹੈ ਔਰ ਜੋ ਇਹਦੀ ਨਿਊਟ੍ਰੀਸ਼ਨ ਹੈ, ਕੋਈ ਮੁਕਾਬਲਾ ਨਹੀਂ ਜੀ।
ਹੂੰ ਉਹ ਬਾਜ਼ਾਰ ਵਾਲੇ 'ਚ ਹੈ ਨਹੀਂ, ਮੰਡੀ ਵਾਲੇ 'ਚ ਹੈ ਨਹੀਂ ਉਹ।
ਨਹੀਂ ਨਹੀਂ ਜੀ, ਇਹ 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 ਆਲੂ ਸ਼ੂਗਰ ਫ੍ਰੀ ਲੱਗਿਆ ਹੋਇਆ ਸਾਰਾ, ਟੋਟਲ ਸ਼ੂਗਰ ਫ੍ਰੀ ਆਲੂ ਹੈ ਇਹ।
ਅੱਛਾ, ਇਹ ਇੱਕ ਚੀਜ਼ ਇਹ ਦੱਸੋ ਮੈਨੂੰ, ਜਿਵੇਂ ਤੁਸੀਂ ਦੱਸਿਆ ਵੀ ਇਹਦਾ ਟੇਸਟ ਹੈਗਾ ਉਹ ਵੱਖਰਾ ਹੈਗਾ, ਇਹਦੇ ਵਿੱਚ ਕਦੇ ਕੋਈ ਖਾਦ, ਕੋਈ ਕਿਸ ਤਰ੍ਹਾਂ ਦੀ ਕੋਈ ਚੀਜ਼, ਕੈਮੀਕਲ?
ਅਸੀਂ ਵਰਮੀ ਕੰਪੋਸਟ ਪਾਉਂਦੇ ਆ, ਉਹ ਵੀ ਸਾਨੂੰ ਫਾਰਮਰ ਹੀ ਪ੍ਰੋਵਾਈਡ ਕਰਦੇ ਆ, ਮਤਲਬ ਅਸੀਂ ਮਾਰਕੀਟ ਤੋਂ ਨਹੀਂ ਲੈਂਦੇ।
ਠੀਕ ਹੈ, ਓਕੇ।
ਮਾਰਕੀਟ ਤੋਂ ਵਰਮੀ ਕੰਪੋਸਟ ਵੀ ਮਿਕਸਿੰਗ ਮਿਲਦੀ ਆ,
ਹਾਂ, ਉਹਦੇ ਵਿੱਚ ਹੋ ਸਕਦਾ ਕੋਈ ਚੀਜ਼ ਪਾਈ ਹੋਵੇ, ਆਪਾਂ ਕਹੀਏ ਯਾਰ ਵੀ ਉਹਨੇ ਕੰਮ ਹੀ ਬੜਾ ਕੀਤਾ ਵੀ ਫਸਲ ਤਾਂ ਹੈ।
ਨਿਚੋੜੀ ਹੁੰਦੀ ਆ, ਉਹ ਨਿਚੋੜੀ ਹੁੰਦੀ ਆ।
ਠੀਕ ਹੈ,
ਤੇ ਇਹ ਸਾਰਾ ਰਿਜ਼ਲਟ ਹੈ, ਤੁਸੀਂ ਇਹ ਦੇਖ ਲਓ ਵੀ ਇਹ ਸਾਰਾ ਕੁਝ ਆਰਗੈਨਿਕ, ਇਹਦੇ 'ਚ ਕੁਝ ਨਹੀਂ ਪਾਇਆ ਹੋਇਆ ਸਾਡਾ। ਵਰਮੀ ਕੰਪੋਸਟ ਹੈ, ਲੱਕੜ ਦਾ ਬਰਾਦਾ ਹੈ, ਮਿੱਟੀ ਹੈ ਤੇ ਕੋਕੋਪੀਟ ਹੈ ਬਸ।
ਓਕੇ, ਬਸ ਇਹ ਇਹ ਚੀਜ਼ਾਂ ਨੇ ਚ।
ਹਾਂ,
ਇਹ ਕਿੰਨੇ ਟਾਈਮ ਦਾ ਹੋ ਚੁੱਕਿਆ ਬਾਈ ਆਲੂ ਤੇ ਕਿਹੜੀ ਵੈਰਾਈਟੀ ਹੈ ਇਹ?
ਇਹ ਇਹ ਸੈਂਤੀ ਦਿਨ ਦੇ ਨੇ ਜੀ ਇਹ।
ਸੈਂਤੀ ਦਿਨ ਦਾ ਹੋ। ਜਿਹੜਾ ਪਿਛਲੀ ਵਾਰੀ ਆਲੂ ਸੀਗਾ ਉਹ ਤੁਸੀਂ ਉਦੋਂ ਜਦੋਂ ਪੱਟੇ ਨੇਗੇ, ਤੁਸੀਂ ਮੈਨੂੰ ਫੋਟੋ ਵੀਡੀਓਜ਼ ਭੇਜੇ ਸੀਗੇ, ਬਹੁਤ ਵਧੀਆ ਰਿਹਾ ਸੀ। ਤੇ ਇੱਕ ਆ ਜਿਵੇਂ ਹੁਣ ਇੱਕ ਬੋਰੀ ਦੇ ਵਿੱਚ ਹੈ, ਇੱਕ ਬੋਰੀ ਦੇ ਵਿੱਚੋਂ ਕਿੰਨਾ ਕੁ ਨਿਕਲਿਆ ਆਉਂਦਾ ਗਾ
ਦੇਖੋ, ਪਹਿਲਾਂ ਜਦ ਅਸੀਂ ਲਾਏ ਸੀਗੇ, ਅਸੀਂ ਲਾਏ ਸੀ ਇਹੋ ਜਿਹੇ ਬੈਗਸ ਦੇ ਵਿੱਚ, ਆਹ ਦੇਖੋ ਗ੍ਰੀਨ ਕਲਰ ਦੇ, ਗ੍ਰੀਨ ਦੇ ਵਿੱਚ।
ਇਸ ਤਰ੍ਹਾਂ ਵਾਲੇ ਗ੍ਰੀਨ ਦੇ ਵਿੱਚ? ਹੂੰ
ਤੇ ਕੁਛ ਅਸੀਂ ਬੈਗ ਇਹਨਾਂ ਚ ਲਾਏ ਸੀਗੇ, ਆਹ ਦੇਖੋ ਕੱਪੜੇ ਵਾਲੇ ਚ।
ਹੂੰ
ਇਹਦੇ ਵਿੱਚ ਆਲੂ ਦੀ ਪ੍ਰੋਡਕਸ਼ਨ ਬਹੁਤ ਜ਼ਿਆਦਾ ਨਿਕਲੀ ਸੀ ਇਹਨਾਂ 'ਚ, ਇਹਨਾਂ ਨਾਲੋਂ।
ਅੱਛਾ, ਇਹਨਾਂ 'ਚ ਠੀਕ ਹੈ, ਕਿਉਂਕਿ ਉਹਦੇ ਵਿੱਚ ਹਵਾ ਤੇ ਪਾਣੀ ਕ੍ਰਾਸ ਨਹੀਂ ਹੁੰਦਾ।
ਇਹਦੇ ਉਹਦੇ ਵਿੱਚ ਉਹਦੇ 'ਚ ਪਾਣੀ ਕ੍ਰਾਸ ਨਹੀਂ ਆਉਂਦਾ, ਖੜ ਜਾਂਦਾ। ਤੁਸੀਂ ਦੇਖ ਰਹੇ ਹੋਵੋਗੇ ਹਜੇ ਵੀ ਉਹ 'ਚ ਸੈੱਲ ਆ, ਪਾਣੀ ਇਹ ਸਾਰਿਆਂ ਨੂੰ ਇਕੱਠਾ ਦਿੱਤਾ ਹੋਇਆ ਤੇ ਇਹ ਡਰਾਈ ਨੇ,
ਸੈੱਲ ਆ, ਹਾਂ ਠੀਕ ਹੈ, ਇਹ ਟਰਾਈ ਦੇ।
ਠੀਕ ਹੈ ਨਾ ਜੀ।
ਹੂੰ
ਇਹਦੇ ਵਿੱਚ ਜਿਹੜੀ ਰੂਟ ਹੈ, ਰੂਟ ਨੂੰ ਨਾ ਸਾਹ ਬਹੁਤ ਮਿਲਦਾ ਤੇ ਫੈਲਦਾ ਬਹੁਤ ਆਲੂ।
ਹੂੰ
ਇਹ ਦੋ ਆਲੂਆਂ ਦੇ ਮਗਰ ਘੱਟੋ ਘੱਟ ਸਾਡੀ ਐਵਰੇਜ ਲੈ ਕੇ ਚੱਲ ਰਹੀ ਹੈ ਦਸ ਤੋਂ ਪੰਦਰਾਂ ਆਲੂ ਥੱਲੇ ਹੈਗੇ ਨੇ।
ਇਹ 'ਚ ਦੋ ਦੋ ਆਲੂ ਲੱਗੇ ਹੋਏ ਨੇ।
ਦੋ ਦੋ ਨੇ ਜੀ ਇਹ, ਇੱਕ 'ਚ ਦੋ, ਇੱਕ ਬੈਗ 'ਚ ਦੋ ਆਲੂ ਨੇ ਇਹ ਲਾਏ ਬੀਜ।
ਠੀਕ ਹੈ। ਹਾਂ,
ਤੇ ਇਹਦੇ ਵਿੱਚ ਹੁਣ ਇਹ ਸਾਨੂੰ ਜਿੱਥੋਂ ਤੱਕ ਉਮੀਦ ਹੈ ਜੋ ਮਤਲਬ ਵੀ ਦਸ ਤੋਂ ਬਾਰਾਂ ਜਾਂ ਪੰਦਰਾਂ ਆਲੂ ਇੱਕ ਨਿਕਲਣਗੇ ਸਾਨੂੰ ਇੱਕ ਬੈਗ 'ਚੋਂ।
ਨਿਕਲਣਗੇ। ਹੂੰ
ਇਹ ਹੋ ਸਕਦਾ ਵੀ ਵੀਹ ਪਲੱਸ ਵੀ ਨਿਕਲ ਜਾਣ, ਕਿਉਂਕਿ ਹਾਂ ਪਿਛਲੀ ਵਾਰ ਜਿਹੜੇ ਨਾ ਅਸੀਂ ਇਹ ਇਹ ਬੈਗਾਂ 'ਚ ਲਾਏ ਸੀ, ਇਹ 'ਚ ਸਾਨੂੰ ਬਹੁਤ ਆਲੂ ਨਿਕਲੇ ਸੀਗੇ, ਤਿੰਨ ਆਲੂਆਂ ਜਾਂ ਚਾਰ ਆਲੂਆਂ ਦੇ ਮਗਰ ਬੀਜ ਦੇ ਇਹਨਾਂ ਵਿੱਚੋਂ।
ਇੱਕ ਚੋਂ। ਹੂੰ
ਤੇ ਫਿਰ ਇਹ ਸਾਨੂੰ ਬੈਗ ਕੋਸਟਲੀ ਪੈਂਦਾ ਸੀ ਕਾਫੀ ਜ਼ਿਆਦਾ, ਇਹ ਬਹੁਤ ਮਹਿੰਗੀ ਪੈਂਦਾ ਹੈ।
ਇਹ ਮਹਿੰਗਾ ਪੈਂਦਾ ਸੀ। ਕਿੰਨੇ ਦਾ ਬੈਗ ਹੈ ਇਹ?
ਇਹ ਅਰਾਊਂਡ ਪੰਜ ਛੇ ਸੌ ਦਾ ਬੈਗ ਹੈ ਇੱਕ ਇਹ ਇਹ ਤਿੰਨ ਸਾਲ ਪੁਰਾਣਾ ਬੈਗ ਹੈ ਇਹ।
ਇੱਕ ਬੈਗ। ਹਾਂ, ਪਰ ਇਹਦੀ ਲਾਈਫ ਹੈਗੀ ਹੈ ਨਾ, ਇਹ ਜੀ ਗੱਲ ਹੈ, ਇਹਦੀ ਲਾਈਫ ਬਹੁਤ ਹੈ।
ਇਹਦੀ ਲਾਈਫ ਬਹੁਤ ਆ, ਇਹ ਖਰਾਬ ਨਹੀਂ ਹੁੰਦਾ। ਪਰ ਇਹ ਸਾਨੂੰ ਇੰਨਾ ਕੋਸਟ ਕਰਕੇ ਆਪਾਂ ਨੂੰ ਵਾਰਾ ਨਹੀਂ, ਇੰਨੇ ਆਪਾਂ ਲੈ ਨਹੀਂ ਸਕਦੇ।
ਹੂੰ
ਤੇ ਇਹ ਸਾਨੂੰ ਬੜਾ, ਇਹ ਸਾਨੂੰ ਇੱਕ ਸਾਲ ਇੱਕ ਸਾਲ ਕੱਢਦੇ ਨੇ ਬੈਗ ਇਹ।
ਹੂੰ ਆਹ ਚੱਲ ਐ ਵੀ।
ਇਹ ਹੁਣ ਅਸੀਂ ਲਾਏ ਨੇ, ਇਹ ਅਗਲੇ ਸਾਲ ਜਦ ਆਲੂ ਲਾਣਾ ਤਦ ਤੱਕ ਇਹ ਫਸਲ ਦੇਈ ਜਾਣਗੇ, ਇਹਦੇ ਵਿੱਚ ਖਰਾਬ ਨਹੀਂ ਹੁੰਦਾ ਬੈਗ।
ਠੀਕ ਹੈ, ਠੀਕ ਹੈ, ਪੂਰੀ ਹੋ ਜਾਂਦੀ ਹੈ।
ਇੰਨੇ ਨੂੰ ਸਾਡੀ ਕੋਸਟ ਪੂਰੀ ਹੋ ਜਾਂਦੀ ਆ। ਇਹ ਸਾਨੂੰ ਛੇ ਸੱਤ ਰੁਪਏ ਦਾ ਬੈਗ ਮਿਲਿਆ ਇੱਕ,
ਹੂੰ ਇਹ ਤਾਂ ਚੱਲ ਆਪਣੇ ਊਂ ਵੀ ਆਮ ਮਿਲ ਜਾਂਦੇ ਨੇ।
ਉਹ ਵੀ ਬਥੇਰੇ ਮਿਲ ਜਾਂਦੇ, ਬਥੇਰੇ ਆ ਜਾਂਦੇ ਨੇ।
ਹਾਂ, ਆਮ ਮਿਲ ਜਾਂਦੇ, ਆਮ ਮਿਲ ਜਾਂਦੇ ਤਾਂ
ਪਰ ਇਹਦੇ ਵਿੱਚ ਨਾ ਮਤਲਬ ਰੂਟ ਨੂੰ ਸਾਹ ਬਹੁਤ ਮਿਲਦਾ ਹੈ ਤੇ ਰੂਟ ਵਧੀਆ ਗਰੋ ਕਰਦਾ ਹੈਗਾ। ਇਹਦੇ ਵਿੱਚ ਆਲੂ ਵੀ ਸੋਹਣਾ ਲੱਗਦਾ ਹੈ।
ਜ਼ਿਆਦਾ ਵਧੀਆ।
ਅੱਛਾ, ਕੱਲ੍ਹ ਨੂੰ ਜੇ ਮੀਂਹ ਮੂੰਹ ਪੈ ਜਾਂਦਾ ਤਾਂ ਪਾਣੀ ਨਿਕਲ ਜਾਂਦਾ ਇਹ 'ਚ ਆਟੋਮੈਟਿਕਲੀ, ਖੜਦਾ ਨਹੀਂ ਪਾਣੀ।
ਹਾਂ, ਇਹ ਵੀ ਗੱਲ ਆ, ਆਪਣਾ ਖਰਾਬ ਨਹੀਂ ਹੋਊਗਾ ਕੁਛ ਵੀ।
ਹੌਲੀ ਹੌਲੀ ਮਤਲਬ ਦੇਖੋ, ਮੈਂ ਇਸ ਲਾਈਨ ਨੂੰ ਬੈਕ ਤਾਂ ਕਰਦਾ ਨਹੀਂ, ਮੈਨੂੰ ਬਿਲੋਂਗ ਨਹੀਂ ਕਰਦਾ, ਬਟ ਹੌਲੀ ਹੌਲੀ ਸਾਨੂੰ ਤਜਰਬਾ ਆ ਗਿਆ ਇਸ ਚੀਜ਼ ਦਾ, ਹਾਂ ਵੀ ਇਹ ਚੀਜ਼ ਐ ਖਰਾਬ ਹੁੰਦੀ ਹੈ।
ਹਾਂ, ਪਤਾ ਲੱਗਦਾ ਰਹਿੰਦਾ। ਹਾਂ, ਹਰ ਵਾਰ ਨਵੀਂ ਗੱਲ ਪਤਾ ਲੱਗੀ।
ਹਾਂ, ਪਰ ਹੁਣ ਅਸੀਂ ਮਤਲਬ ਹੁਣ ਪੂਰੇ ਟਰੈਕ ਤੇ ਆ।
ਹੂੰ ਐਤਕੀ ਐਤਕੀ ਪਈਆਂ ਵੀ ਸਿਸਟਮੈਟਿਕਲੀ ਨੇ ਇਹ ਪੂਰੀਆਂ ਢੰਗ ਨਾਲ।
ਹੁਣ ਅਸੀਂ ਸਪਰੇ, ਇਹ ਫਾਦਰ ਸਾਹਿਬ ਨੇ ਕਰਾਇਆ ਇਸ ਵਾਰ ਸਾਰਾ ਸਿਸਟਮ।
ਠੀਕ ਹੈ।
ਪਹਿਲਾਂ ਅਸੀਂ ਐਂ ਕੱਚੜ ਮੱਚੜ ਜਿਹਾ ਕਰ ਜਾਂਦੇ ਸੀ ਵਿੱਚ, ਇਸ ਵਾਰ ਮਤਲਬ ਉਹਨਾਂ ਨੇ ਪੂਰਾ ਤਰਤੀਬ ਆ।
ਹਾਂ
ਦੇਖੋ ਜਗ੍ਹਾ ਛੱਡੀ ਹੋਈ ਹੈ, ਇਹ ਸਾਡੇ ਬੈਠਣ ਦੀ ਜਗ੍ਹਾ, ਉਰੇ ਬੈਠਣਾ ਅਸੀਂ, ਹਾਂ ਉਰੇ ਬੈਠਣ ਦੀ ਜਗ੍ਹਾ।
ਹਾਂ ਹਾਂ, ਜਦੋਂ ਮਰਜ਼ੀ ਆ ਕੇ ਬੈਠ ਜਾਈਏ। ਹੂੰ ਹੂੰ
ਇਹਨੂੰ ਦੇਖਦੇ ਹਾਂ ਅਸੀਂ ਸਵੇਰੇ ਆ ਕੇ, ਓਸ ਪਈ ਹੁੰਦੀ ਹੈ ਇਹਨਾਂ ਦੇ ਪੱਤਿਆਂ ਤੇ ਸਾਰਾ, ਮਤਲਬ ਇੰਨੀ ਕੁ ਜ਼ਿਆਦਾ ਪੋਜ਼ਿਟਿਵ ਵਾਈਬ ਆਉਂਦੀ ਹੈ ਨਾ, ਕਿਆ ਹੀ ਬਾਤਾਂ ਨੇ।
ਹੂੰ
ਹੁਣ ਅਸੀਂ ਇੱਧਰੋਂ ਨੀਚੇ ਕੰਮ ਕਰ ਰਹੇ ਸੀਗੇ, ਹੁਣ ਇਸ ਤੋਂ ਬਾਅਦ ਫ੍ਰੀ ਹੋ ਜਾਂਗੇ, ਇਸ ਤੋਂ ਉੱਪਰ ਆ ਜਾਂਗੇ, ਇਹਨਾਂ ਦਾ ਦੇਖ ਲਾਂਗੇ ਪੱਤੇ ਪੁੱਤੇ ਕੋਈ ਕੁਛ ਕਿਸੇ ਨੂੰ ਖਰਾਬੀ ਹੈ ਜਾਂ ਕਿਤੇ ਕੀੜਾ ਬੈਠਾ, ਤਾਰ ਦੀ ਦਾ ਆਪਣੇ ਆਪ।
ਹੂੰ ਉੱਪਰ ਆ ਕੇ ਬੈਠ ਜਾ। ਹੂੰ ਹੂੰ ਤੇ ਇੱਕ ਗੱਲ ਹੋਰ ਵੀਰੋ, ਵੀ ਮੈਂ ਹੁਣ ਬਾਈ ਨੂੰ ਆ ਕੇ ਕਿਹਾ ਵੀ ਸੱਚੀ ਗੱਲ ਦੱਸਾਂ ਵੀ ਮੈਂ ਤੈਨੂੰ ਮਿਲਣ ਨਹੀਂ ਆਇਆ ਹੈਗਾ ਬਈ, ਮੈਂ ਤੁਹਾਨੂੰ ਮਿਲਣ ਨਹੀਂ ਆਇਆ, ਮੈਂ ਕਿਹਾ ਮੈਂ ਤਾਂ ਇਹਨਾਂ ਨੂੰ ਮਿਲਣ ਆਇਆ ਹੈਗਾ। ਜਿੱਦਣ ਦੀ ਮੈਂ ਵੀਡੀਓ ਦੇਖੀ ਸੀਗੀ, ਮੈਨੂੰ ਸਹੁੰ ਲੱਗੇ ਉਦੋਂ ਦਾ ਐਂ ਲੱਗੀ ਜਾਂਦਾ ਸੀ ਮੈਂ ਕਿਹੜੇ ਵੇਲੇ ਜਾ ਕੇ ਯਾਰ ਵੀ ਬਗੀਚਾ ਆਪਣਾ ਦੇਖ ਕੇ ਆਵਾਂ।
ਇਹਦਾ ਨਾ ਬਸ ਇਹ ਪਿਆਰ ਪੈਂਦਾ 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 ਇੰਨਾ ਕੁ ਪੈ ਗਿਆ।
ਹਾਂ
ਤੁਸੀਂ ਇਹ ਸੋਚ ਲਓ ਵੀ ਮਤਲਬ ਸਾਨੂੰ ਐ ਹੁੰਦਾ ਸਾਡਾ ਜਦ ਸੀਜ਼ਨ ਚੱਲ ਰਿਹਾ ਹੁੰਦਾ ਵੀ ਇਹ ਕਦ ਇਹਨਾਂ ਦਾ ਟਾਈਮ ਆਉਣ ਵਾਲਾ ਹੈਗਾ, ਅਸੀਂ ਲਾਉਣੇ ਆ।
ਹਾਂ, ਵੀ ਸਾਨੂੰ ਉਹਦੇ ਵਿੱਚੋਂ ਟਾਈਮ ਕੱਢ ਕੇ ਇੱਧਰ ਨੂੰ ਟਾਈਮ ਮਿਲੇ।
ਹਾਂ, ਹਜੇ ਹਜੇ ਪੰਦਰਾਂ ਦਿਨ ਬਾਅਦ ਇੰਨੀ ਕੁ ਗ੍ਰੀਨਰੀ ਹੋ ਜਾਣੀ ਆ ਉਰੇ, ਐਨ ਲੱਦ ਜਾਣੇ ਆ ਪੂਰਾ, ਐਨ ਫਲਫੀ ਹੋ ਜਾਣਾ ਕੰਮ ਇਹ।
ਹੂੰ, ਸਹੀ ਹੈ। ਉਹ ਉਹ ਆਲੂ ਲੇਟ ਲੱਗਿਆ।
ਉਹ ਆਲੂ ਲੇਟ ਲੱਗਿਆ।
ਇੱਥੇ ਹੁਣ ਕੀ ਕੀ ਵੈਰਾਈਟੀ ਲੱਗੀ ਹੋਈ ਆ ਤਰਨ ਬਾਈ?
ਇਹ ਲਸਣ ਲੱਗਿਆ ਹੋਇਆ ਸਾਰਾ, ਵਿੱਚ ਥੋੜਾ ਜਿਹਾ ਪਿਆਜ਼ ਆ, ਸਪਰਿੰਗ ਓਨੀਅਨ ਘੱਟ ਖਾਂਦੇ ਆ ਅਸੀਂ ਵਿੱਚ, ਪਰ ਲਸਣ ਲਾਇਆ ਹੋਇਆ।
ਹੂੰ, ਠੀਕ ਹੈ।
ਇਹ ਲਸਣ ਸਾਡਾ ਪੂਰਾ ਸਾਲ ਚੱਲੀ ਜਾਣਾ ਕੋਠੀ।
ਹੂੰ,
ਪਿਛਲੇ ਸਾਲ ਦਾ ਲਸਣ ਲਾਇਆ ਹੋਇਆ।
ਪਾਲਕ ਹੋ ਗਈ।
ਇਹ ਨਹੀਂ, ਇਹ ਨਹੀਂ, ਇਹ ਅਸੀਂ ਬਾਅਦ ਚ ਲਾਈ ਸੀ, ਟੈਸਟਿੰਗ ਕਰੀ ਸੀ, ਇਹ ਬੀਜ ਹੋਰ ਹੈ।
ਠੀਕ ਹੈ।
ਇਹਦੇ ਚ ਅਸੀਂ ਹੁਣ ਆਹ ਬੀਜਣਾ ਮਿੱਥਾ ਮੇਥੀ।
ਉਹਦੇ ਨਾਲ ਦਾ ਮੇਥੇ ਮੇਥੀਆਂ, ਮੇਥਾ, ਧਨੀਆ, ਇਹ ਤਾਂ ਬਹੁਤ ਵਧੀਆ ਹੋ ਗਏ।
ਹਾਂ, ਸਾਗ ਸਾਡਾ ਨੀਚੇ ਲਾਇਆ ਹੋਇਆ,
ਗੇਂਦੇ ਵੀ ਬਹੁਤ ਸੋਹਣੇ ਹੋ ਗਏ ਨਾ,
ਬਹੁਤ ਵਧੀਆ। ਹਾਂ, ਗੈਂਦੇ ਵੀ ਬਹੁਤ ਸੋਹਣੇ ਲਾਏ ਹੋਏ ਆ।
ਗੇਂਦਾ ਬਹੁਤ ਸੋਹਣਾ ਹੋ ਗਿਆ। ਟਮਾਟਰ ਹੋਇਆ ਪਿਆ ਉਧਰ। ਉਹ ਕੀ ਹੈ, ਸਲਗਮ ਜਾਂ ਕੀ ਹੈ? ਮੂਲੀ, ਮੂਲੀਆਂ ਨੇ।
ਮੂਲੀਆਂ ਨੇ ਉਹ ਉਹ ਮੂਲੀਆਂ ਦਾ ਬੀਜ ਸਾਡੇ ਤੋਂ ਗਲਤ ਲੱਗ ਗਿਆ, ਇਕੱਠਾ ਲੱਗ ਗਿਆ, ਥੋੜਾ ਲੇਟ ਲੱਗ ਗਿਆ।
ਅੱਛਾ, ਹਾਂ, ਥੋੜ੍ਹੀਆਂ ਸੰਘਣੀਆਂ ਲੱਗ ਗਈਆਂ। ਹੂੰ, ਗਾਜਰਾਂ, ਗਾਜਰਾਂ ਵੀ ਬਹੁਤ ਸਹੀ ਆ,
ਨਹੀਂ, ਗਾਜਰਾਂ ਅਸੀਂ ਬਸ ਜਾਂਦੇ ਹੋ ਜਾਣਗੀਆਂ, ਲੇਟ ਬਹੁਤ ਹੋਣਗੀਆਂ, ਬਟ ਸਾਡੇ ਇਹਨੂੰ ਹਜੇ ਸਾਨੂੰ ਇਹਦਾ ਤਜਰਬਾ ਨਹੀਂ ਹੈ ਲਾਉਣ ਦਾ ਗਾਜਰ ਦਾ।
ਹੋ ਜਾਣਗੀਆਂ ਇਹ, ਵਧੀਆ ਹੋ ਜਾਣਗੀਆਂ। ਠੀਕ ਹੈ।
ਸਾਡੇ ਤੋਂ ਪਿਛਲੀ ਵਾਰ ਵੀ ਗਲਤ ਲੱਗ ਗਈਆਂ, ਇਹ ਸੰਘਣੀ ਲੱਗ ਜਾਂਦੀਆਂ ਸਾਡੇ ਤੋਂ, ਸਾਨੂੰ ਅਸੀਂ ਛਿੱਟਾ ਦੇ ਦਿੰਦੇ ਹਾਂ।
ਕੀ ਕ ਕੀ ਕਮੀ ਲੱਗ ਰਹੀ ਹੈ ਤੁਹਾਨੂੰ? ਹੂੰ
ਹੁਣ ਸਾਨੂੰ ਇਹਦਾ ਪ੍ਰੋਪਰ ਨਹੀਂ ਪਤਾ ਵੀ ਇਹਨੂੰ ਕਿਵੇਂ ਲਾਉਣਾ, ਕਿੰਨੀ ਜਗ੍ਹਾ ਤੇ ਛੱਡ ਕੇ ਲਾਉਣਾ। ਅਸੀਂ ਤਾਂ ਉੱਪਰ ਡਿਟੇਲ ਕਰਾਂਗੇ ਤੇ ਟਾਈਮਿੰਗ ਲੇਟ ਹੋ ਗਈ ਸਾਡੇ ਤੋਂ ਇਹਦੀ।
ਹੂੰ, ਜਾਂ ਤਾਂ ਮੰਨ ਲਾ ਵੀ ਜਦੋਂ ਸੀਜ਼ਨ ਸ਼ੁਰੂ ਹੁੰਦਾ ਗਾ ਉਸ ਟਾਈਮ ਇਹ ਲੱਗ ਜਾਣ ਪ੍ਰੋਪਰ ਉਸੇ ਟਾਈਮ ਤੇ,
ਸੀਜ਼ਨ ਜਦ ਸ਼ੁਰੂ ਹੁੰਦਾ ਇਹਦਾ ਲਾਉਣ ਦਾ, ਤਦ ਸਾਡਾ ਸੀਜ਼ਨ ਚੱਲ ਰਿਹਾ ਹੁੰਦਾ, ਸਾਡੇ ਕੋਲ ਇੱਕ ਮਿੰਟ ਦਾ ਟਾਈਮ ਨਹੀਂ ਹੁੰਦਾ।
ਉਦੋਂ ਤੁਸੀਂ ਚਲੋ ਅੱਗੇ ਨੈਕਸਟ ਟਾਈਮ ਸਾਨੂੰ ਫੋਨ ਕਰ ਜਿਓ ਭਾਈ, ਨਾਲ ਲਵਾ ਜਾਂਗੇ ਇਹ ਚੀਜ਼, ਕਿਉਂਕਿ ਸੋਹਣੀ ਲੱਗਦੀ ਹੈ।
ਕੋਈ ਗੱਲ ਹੀ ਨਹੀਂ। ਹੁਣ ਆਹ ਲਸਣ, ਆਹ ਆਹ ਲਸਣ ਸਾਨੂੰ ਦੇ ਕੇ ਗਏ ਸੀਗੇ ਸਾਡੇ ਉਰੇ ਮਲੇਰਕੋਟਲਾ ਬੀਜ ਵਾਲੇ ਨੇ, ਉਹਨਾਂ ਨੇ ਸਪੈਸ਼ਲ ਲਗਵਾਇਆ, ਕਹਿੰਦੇ ਘਰੇ ਤਾਂ ਤੁਸੀਂ ਨਜ਼ਾਰਾ ਲਓਗੇ ਜਦ ਇਹ ਹੋ ਗਿਆ।
ਠੀਕ, ਮੋਟੀ ਗੰਢੀ ਹੈ ਨਾ ਇਹਦੀ, ਇਹਦਾ ਪੱਤਾ ਹੀ ਮੋਟਾ ਪੂਰਾ ਫੁੱਲ।
ਅਲੱਗ ਹੈ ਦੇਖੋ ਸਾਰਿਆਂ ਨੂੰ। ਹੂੰ ਇਹਦੇ ਇਹਦੇ ਇਹਨੂੰ ਕੱਟ ਕੇ ਅਸੀਂ ਇਹਨੂੰ ਪਰੌਂਠੀ 'ਚ ਯੂਜ਼ ਕਰਦੇ ਹਾਂ, ਕਿਆ ਹੀ ਟੇਸਟੀ ਹੈ।
ਹੂੰ,
ਔਰ ਇਹਦਾ ਸੂਪ ਬਣਾਉਂਦੇ ਹਾਂ ਅਸੀਂ, ਉਹਨੂੰ ਬਰੰਟ ਗਾਰਲਿਕ ਸੂਪ ਕਹਿੰਦੇ ਹਾਂ।
ਲਸਣ ਦੇ। ਹਾਂ,
ਜਦ ਉਹ ਜਿਹਨੂੰ ਗੋਡਿਆਂ ਗੱਡਿਆਂ ਦੀ ਪ੍ਰੋਬਲਮ ਹੈ, ਜਿਹਨੂੰ ਬੈਬਾਦੀ ਜੀ ਹੁੰਦੀ ਹੈ, ਬਸ ਇਹਦਾ ਸੂਪ ਜਿਹਾ ਬਣਾ ਕੇ ਪੀ ਲੈ।
ਉੱਥੇ ਕੰਮ ਕਰਦੀ ਆ।
ਮੈਂ ਕਹਿੰਦਾ ਜੀ ਬੈ ਬੂ ਅਗਲੀ ਪਿਛਲੀ ਸਾਰੀ ਕੱਢ ਦਿੰਦੀ ਆ।
ਹੂੰ, ਮੇਨ ਮੇਨ ਜਿਹੜੀ ਗੱਲ ਆ, ਦੇਖੋ ਆਹ ਚੀਜ਼ਾਂ ਤਾਂ ਇੱਕ ਵੱਖਰਾ ਕਨਸੈਪਟ ਹੋ ਗਿਆ। ਆਲੂ ਜਿਹੜੇ ਤੁਸੀਂ ਚੰਗੀ ਮਾਤਰਾ 'ਚ ਕਰ ਲਏ ਇੱਕ ਵਾਰੀ, ਇਹ ਪੂਰਾ ਸਾਲ ਕੰਮ ਦੇਣਗੇ।
ਦੇਣ ਸਾਲ ਤਾਂ ਚਲੋ ਦੇਣਗੇ, ਪਰ ਇਹ ਹੈ ਨਾ ਜਿਹੜਾ ਟਾਰਗੇਟ ਇਹ ਆ ਕਿ ਅੱਜ ਦੀ ਡੇਟ ਦੇ ਵਿੱਚ ਹਰ ਇੱਕ ਬੰਦਾ ਪੈਸੇ ਅਰਨ ਬਹੁਤ ਈਜ਼ੀ ਕਰ ਸਕਦਾ, ਮਿਹਨਤ ਕਰ ਸਕਦਾ, ਇਹ ਚੀਜ਼ ਨਹੀਂ ਅਰਨ ਕਰ ਸਕਦਾ ਕਿਉਂਕਿ ਇਹਦੇ ਵਿੱਚ ਲੋਟਸ ਆਫ ਹਾਰਡ ਵਰਕ ਆ।
ਕਰ ਸਕਦਾ। ਹੂੰ ਹੂੰ,
ਕਿਸਾਨ ਨੂੰ ਤਾਂ ਹੀ ਇਹ ਸਭ ਤੋਂ ਮੇਨ ਮੈਂ ਫੀਲ ਕਰਦਾ ਵੀ ਕਿੰਨੀ ਕੁ ਜ਼ਿਆਦਾ ਟੈਨਸ਼ਨ ਰਹਿੰਦੀ ਆ ਆਪਦੀ ਫਸਲ ਦੀ। ਇਹ ਫੀਲ ਹੁੰਦਾ ਜਦ ਉਰੇ ਅਸੀਂ ਕੋਈ ਮੀਂਹ ਪੈ ਜਾਏ ਜਾਂ ਕੋਰਾ, ਸਾਨੂੰ ਟੈਨਸ਼ਨ ਹੁੰਦੀ ਕੋਰਾ ਪਊਗਾ ਅੱਜ, ਵੀ ਇਹਨਾਂ ਨੂੰ ਅੱਜ ਲੱਗੂਗਾ।
ਕੋਰਾ ਪਊਗਾ
ਉਹ ਜਿਸ ਤਰ੍ਹਾਂ ਬੱਚੇ ਪਾਲਦੇ ਨੇ ਨਾ, ਉਵੇਂ ਪਾਲਦੇ ਨੇ ਇਹ।
ਉਵੇਂ ਪਾਲਦਾ। ਤਾਂ ਹੁਣ ਇੱਕ ਇੱਕ ਚੀਜ਼ ਆ ਗਈ, ਹੁਣ ਤੁਸੀਂ ਉਹ ਚੀਜ਼ ਫੀਲ ਕਰ ਗਏ ਵੀ ਜਿਹੜੀ ਇੱਕ ਕਿਸਾਨ ਆਪਦੀ ਫਸਲ ਵਾਸਤੇ ਫੀਲ ਕਰਦਾ ਨਾ।
ਇਹ ਹਾਂ ਕਰਦਾ ਜੀ। ਔਰ ਇਹ ਨੇਚਰ ਜਿਹੜਾ ਔਰਗੈਨਿਕ ਚੀਜ਼ ਹੈ ਨਾ, ਇਹ ਔਰਗੈਨਿਕ ਚੀਜ਼ ਕਾਫੀ ਫਾਰਮਰ ਸਾਡੇ ਕਰਾ ਭਰਾ ਕਰਦੇ ਨੇ, ਅਤੇ ਇਹਦਾ ਤਾਂ ਮਤਲਬ ਨਿਊਟ੍ਰੀਸ਼ਨ, ਇਹਦੀ ਕੁਆਲਿਟੀ, ਇਹਦਾ ਮਤਲਬ ਬਿਯੋਂਡ ਦਾ ਲਿਮਿਟ ਹੈ।
ਕਰਦੇ ਨੇ ਆ।
ਮਤਲਬ ਇਹ ਇੱਕ ਗਿਫਟਡ ਚੀਜ਼ ਹੈ ਜੇ ਮਤਲਬ ਜਿਹੜਾ ਬੰਦਾ ਕਰ ਗਿਆ ਇਹਨੂੰ।
ਹੂੰ। ਤੇ ਹੁਣ ਇੱਕ ਚੀਜ਼ ਹੋਰ ਆ ਵੀ ਆਪਾਂ ਨੂੰ ਸਾਰਿਆਂ ਨੂੰ, ਜਿੰਨੇ ਵੀਰ ਇਸ ਵੀਡੀਓ ਨੂੰ ਦੇਖ ਰਹੇ ਨੇ ਜਾਂ ਜਿਹੜੇ ਨਹੀਂ ਵੀ ਦੇਖ ਰਹੇ, ਤੁਸੀਂ ਕਿਸੇ ਨਾਲ ਇਹ ਗੱਲ ਸਾਂਝੀ ਕਰੋਗੇ ਤਾਂ ਮੈਂ ਕਹਿੰਦਾ ਹੁਣ ਹਰ ਇੱਕ ਬੰਦੇ ਨੂੰ ਸਿਹਤ ਵਾਸਤੇ ਅਵੇਅਰ ਹੋਣਾ ਪਊਗਾ। ਜਦੋਂ ਟਾਈਮ ਲੰਘ ਜਾਂਦਾ, ਕੁਝ ਚੀਜ਼ਾਂ ਆਪਣੇ ਹੱਥ 'ਚੋਂ ਨਿਕਲ ਜਾਂਦੀਆਂ ਨੇਗੀਆਂ, ਫਿਰ ਉਹ ਮੁੜ ਕੇ ਹੱਥ 'ਚ ਆਉਂਦੀਆਂ ਨੇਗੀਆਂ। ਸੋ ਮੈਂ ਕਹਿੰਦਾ ਹਰ ਇੱਕ ਬੰਦੇ ਨੂੰ ਇਹ ਚੀਜ਼ ਵਾਸਤੇ ਸੀਰੀਅਸ ਹੋਣਾ ਪਊਗਾ ਇਨ ਫਿਊਚਰ ਵਾਸਤੇ।
ਆਪਾਂ ਕਹਿੰਦੇ ਆ ਨਾ ਕਿ ਪੁਰਾਣੇ ਆਪਣੇ ਬਜ਼ੁਰਗਾਂ ਨੇ ਖੁਰਾਕਾਂ ਖਾਈਆਂ ਹੋਈਆਂ, ਆਹ ਖੁਰਾਕਾਂ ਖਾਈਆਂ ਹੋਈਆਂ ਨੇ, ਇਹ ਨਿਊਟ੍ਰੀਸ਼ਨ ਹੈ।
ਹੂੰ। ਨਿਊਟ੍ਰੀਸ਼ਨ।
ਜੇ ਇਹ ਚੀਜ਼ ਕੋਈ ਕਮਾ ਨਹੀਂ ਸਕਦਾ, ਇਹਨੂੰ ਕਮਾਉਣ ਲਈ ਤੁਹਾਨੂੰ ਆਪ ਮਿਹਨਤ ਕਰਨੀ ਪਊਗੀ।
ਹੂੰ। ਜੇ ਇਹ ਇਹ ਤਾਂ ਇਹ ਤਾਂ ਇਹ ਤਾਂ ਹੋਊਗੀ ਇਸ ਸੀਜ਼ਨ ਦੀ, ਮਤਲਬ ਸਬਜ਼ੀਆਂ ਹੋ ਗਈਆਂ ਜਿਹੜੀਆਂ ਗਰਮੀ ਦੇ ਸੀਜ਼ਨ ਦੀਆਂ ਸਬਜ਼ੀਆਂ ਸੀ, ਉਹ ਕਿਹੜੀਆਂ ਕਿਹੜੀਆਂ ਇੱਥੇ ਕਾਮਯਾਬ ਹੋਈਆਂ?
ਉਹ ਬਸ ਇਹ ਹੁਣ ਆਪ ਇਹ 'ਤੇ ਸਾਡੇ ਕਾਮਯਾਬ ਹੋਈਆਂ ਨੇ ਪਿਆਜ਼, ਜਿਹੜਾ ਲਾਲ ਪਿਆਜ਼ ਹੁੰਦਾ ਪੱਕਾ ਜਿਹੜਾ ਲੱਗਦਾ ਜਨਵਰੀ 'ਚ, ਉਹ ਸਾਡੇ ਉਰੇ ਬਹੁਤ ਕਾਮਯਾਬ ਹੋਇਆ।
ਠੀਕ ਹੈ। ਹਾਂ ਹਾਂ।
ਲਸਣ ਬਹੁਤ ਕਾਮਯਾਬ ਹੋਇਆ, ਆਲੂ ਬਹੁਤ ਕਾਮਯਾਬ ਹੋਇਆ, ਘੀਆ ਘੱਟ ਕਾਮਯਾਬ ਹੋਇਆ। ਬੇਲ ਵਾਲੀ ਫਸਲ ਨਹੀਂ ਚੱਲਦੀ ਉੱਪਰ, ਜਗ੍ਹਾ ਨਹੀਂ ਚਾਹੀਦੀ, ਉਹ ਪਤਾ ਨਹੀਂ ਫੇਲ ਹੀ ਹੈ।
ਉਹਨੂੰ ਜ਼ਿਆਦਾ ਜਗ੍ਹਾ ਚਾਹੀਦੀ ਹੈ। ਨਹੀਂ, ਪਤਾ ਕੀ ਹੈ, ਹੁਣ ਇੱਥੇ ਆਹ ਥਾਂ ਪੱਕਾ ਹੋਣ ਕਰਕੇ ਇੱਥੇ ਹੀਟ ਦੇ ਵਿੱਚ ਨਹੀਂ ਹੋ ਸਕਦੀ ਉਹ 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 ਕੱਚੀ ਜਗ੍ਹਾ।
ਅਸੀਂ ਬਹੁਤ ਯਤਨ ਕਰੇ, ਹੁੰਦੀ ਨਹੀਂ। ਮਟਰ ਬਹੁਤ ਸੋਹਣਾ ਹੁੰਦਾ, ਬੱਲੇ ਬੱਲੇ ਹੋ ਜਾਂਦੀ ਹੈ ਮਟਰ ਦੀ ਤਾਂ ਮੈਂ ਕਹਿੰਦਾ ਕਈ ਬਾਤਾਂ ਬਹੁਤ ਨਜ਼ਾਰੇਦਾਰ।
ਹਾਂ। ਠੀਕ ਹੈ। ਅੱਛਾ। ਹੂੰ। ਤੇ ਗਰਮੀ ਦੀਆਂ ਫਸਲਾਂ ਜ਼ਿਆਦਾਤਰ ਉਹ ਹੁੰਦੀਆਂ ਵੇਲ ਵਾਲੀਆਂ ਨੇ, ਜਿਵੇਂ ਤੋਰੀ ਹੋ ਗਈ, ਘੀਆ ਹੋ ਗਿਆ।
ਤੇ ਅਸੀਂ ਜ਼ਿਆਦਾਤਰ ਗਰਮੀ 'ਚ ਪਿਆਜ਼ ਲਾਉਂਦੇ ਹਾਂ।
ਹੂੰ।
ਪਿਆਜ਼ ਅਸੀਂ ਪੂਰੀ ਪ੍ਰੋਡਕਸ਼ਨ ਲਾ ਦਿੰਦੇ ਹਾਂ। ਹੁਣ ਇਹ ਪੱਟਾਂਗੇ ਅਸੀਂ ਆਲੂ, ਪਿਆਜ਼ ਲਾ ਦੇਣਾ ਇਹ।
ਛੋਲੇ ਨਹੀਂ ਟਰਾਈ ਕੀਤੇ?
ਨਹੀਂ ਛੋਲੇ ਅਸੀਂ ਲਾਵਾਂਗੇ ਹੌਲੀ ਹੌਲੀ, ਹੌਲੀ ਹੌਲੀ ਚੀਜ਼ ਲਾਵਾਂਗੇ।
ਹੂੰ।
ਬਟ ਇਹ ਹੈ ਕਿ ਮੈਨੂੰ ਸ਼ੌਂਕ ਬਹੁਤ ਹੈ, ਬਸ ਸ਼ੌਂਕ ਦੇ ਕਰਕੇ ਹੀ ਚੱਲੀ ਜਾਂਦਾ ਪ੍ਰੋਸੈਸ ਇਹ ਵੀ।
ਹੁਣ ਇੱਕ ਸਫਲ ਕਿਸਾਨ ਬਣੀ ਜਾਂਦੇ ਨੇ ਬਾਈ।
ਇਹ ਕੀ ਉਹਨੂੰ ਆਸੇ ਪਾਸੇ ਸਾਡੇ ਉਰੇ ਦੇਖਦੇ ਰਹਿੰਦੇ ਨੇ ਵੀ ਇਹ ਕੀ ਕਰੀ ਜਾਂਦੇ ਨੇ ਉੱਪਰ, ਕਦੀ ਮਿੱਟੀ ਚਾੜ ਲੈਂਦੇ ਨੇ, ਕਦੀ ਕੁਛ ਕਰ ਲੈਂਦੇ ਨੇ।
ਹਾਂ। ਠੀਕ ਹੈ।
ਹੁਣ ਉੱਪਰੋਂ ਗ੍ਰੀਨਰੀ ਦਿਖਦੀ ਹੈ, ਕਈ ਲੋਕ ਦੇਖਣ ਆਉਂਦੇ ਨੇ ਉਰੇ ਵੀ ਆਹ ਕੀ ਹੋ ਰਿਹਾ ਇਹ।
ਵੀ ਕੀਤਾ ਕੀ ਹੋਇਆ। ਹੂੰ। ਬਾਕੀ ਮੇਨ ਤੁਹਾਨੂੰ ਗੱਲ ਦੱਸਦੀ ਹੈ ਬਾਈ ਰਵੀ, ਉਧਰ ਨੂੰ ਕੈਮਰਾ ਮਾਰਦੀ ਵੀ ਬਾਈ ਹੋਰਾਂ ਜਿਹੜਾ ਮੇਨ ਕੰਮ ਆ ਉਹ ਟਰੈਕਟਰਾਂ ਦੇ ਜਾਂ ਕਿਸੇ ਵੀ ਚੀਜ਼ ਦੇ ਜਿਹੜੇ ਡੀਜ਼ਲ ਪੰਪ ਨੇ, ਉਹਨਾਂ ਨੂੰ ਇਹ ਜੇ ਕਿਸੇ ਨੇ ਮਤਲਬ ਪੁਰਾਣੇ ਨੂੰ ਨਵੇਂ ਵਰਗਾ ਬਣਾਉਣਾ, ਬਸ ਸਿੱਧੀ ਗੱਲ ਹੈ ਵੀ ਉਹ ਕੰਮ ਆ ਤੁਸੀਂ ਇੱਥੋਂ ਕਰਵਾ ਸਕਦੇ ਹੋਗੇ।
ਹਾਂਜੀ ਹਾਂਜੀ,
ਇਹਦਾ ਜੇ ਕਿਸੇ ਨੇ ਆਈਡੀਆ ਹੋਇਆ, ਉਹ ਨਾਲ ਦੀ ਨਾਲ free free of cost idea ਦੇ ਦਿਆਂਗੇ, ਜੇ ਕਿਸੇ ਨੇ ਕੋਈ ਗਾਈਡੈਂਸ ਲੈਣੀ ਹੈ, ਹਨਾ।
ਕੋਈ ਚੱਕਰ ਹੀ ਨਹੀਂ।
ਹੂੰ।
ਉਹ ਦੇਖੋ ਤੁਸੀਂ ਮੇਥੀ ਲੱਗੀ ਹੋਈ, ਉਹਦੀ ਕੁਆਲਿਟੀ ਤੁਸੀਂ ਮੈਚ ਨਹੀਂ ਕਰ ਸਕਦੇ ਕਿਸੇ ਨਾਲ।
ਹੂੰ, ਮੇਥੀ ਪੂਰੀ ਟੌਪ। ਇਹ ਤਿੰਨ ਤਰ੍ਹਾਂ ਦੀ ਕਿਉਂ ਆ ਵੀ?
ਇਹ ਮੇਥੀ ਆ,
ਹੂੰ। ਨਹੀਂ, ਆ ਆ ਆ ਪੀਲੀ ਪਈ ਪਈ ਹੈ ਤੇ ਇਹ
ਇਹ ਅਸੀਂ ਵੱਢਤੀ, ਇਹ ਨਵੀਂ ਆ ਰਹੀ ਆ ਹੁਣ।
ਅੱਛਾ ਨਵੀਂ ਫੁੱਟ ਰਹੀ ਹੈਗੀ।
ਇਹ ਤੀਜੀ, ਇਹ ਤੀਜ ਤਿੰਨ ਵਾਰੀ ਅਸੀਂ ਕੱਟ ਚੁੱਕੇ ਹਾਂ ਉਰੇ ਦੀ, ਇਹਦੇ ਵਿੱਚੋਂ ਬਣਾ ਚੁੱਕੇ ਹਾਂ ਸਬਜ਼ੀ, ਔਰ ਇੰਨੀ ਸਵਾਦ ਸਬਜ਼ੀ ਬਣਦੀ ਹੈ ਨਾ ਬਾਈ ਜੀ, ਕੋਈ ਰਿਕਾਰਡ ਹੀ ਨਹੀਂ ਹੈਗਾ।
ਠੀਕ ਹੈ। ਹੂੰ। ਠੀਕ ਹੈ। ਤੇ ਹੁਣ ਹੁਣ ਇੱਕ ਗੱਲ ਹੈ ਵੀ ਹੁਣ ਇਹਦੇ ਵਾਲਾ ਟੇਸਟ ਮੂੰਹ ਲੱਗਣ ਤੋਂ ਬਾਅਦ ਫਿਰ ਦੂਜੀ ਚੰਗੀ ਨਹੀਂ ਲੱਗਦੀ ਹੈ ਨਾ।
ਮੈਂ ਤੁਹਾਨੂੰ ਤੁਹਾਨੂੰ ਮੈਂ ਕੱਟ ਕੇ ਦੇਵਾਂ। ਮੈਂ ਮੇਥੀ ਦੀ ਸਬਜ਼ੀ ਖਾਂਦਾ ਨਹੀਂ, ਘਰੇ ਆਲੂ ਮੇਥੀ ਦੀ ਸਬਜ਼ੀ ਬਣਦੀ ਸੀ, ਮੈਨੂੰ ਪਸੰਦ ਨਹੀਂ ਸੀਗੀ, ਮੈਂ ਤਾਂ ਪਰੌਂਠੀ ਨਾਲ ਦਹੀਂ ਦੇ ਦਿਓ।
ਠੀਕ ਹੈ।
ਪਰ ਜਦ ਅਸੀਂ ਇਹ ਬਣਾਈ ਹੈ ਨਾ ਬਾਈ ਜੀ, ਮੂੰਹੋਂ ਨਹੀਂ ਉਤਰਦੀ ਹੈਗੀ, ਸਹੁੰ ਲੱਗੇ ਬਾਈ ਜੀ।
ਹੂੰ।
ਇੰਨਾ ਇਹਦਾ ਆਪਣਾ ਰਸ ਛੱਡਦੀ ਹੈ ਨਾ ਜਦ ਸਬਜ਼ੀ, ਕਿਆ ਹੀ ਬਾਤਾਂ ਨੇ।
ਹੂੰ।
ਜਿਹੜਾ ਬੰਦਾ ਆਰਗੈਨਿਕ ਸਬਜ਼ੀ ਉਹ ਘਰੇ ਆਪਦੇ ਉਗਾਉਂਦਾ ਹੋਊਗਾ, ਉਹਨੂੰ ਇਸ ਚੀਜ਼ ਦਾ ਟੇਸਟ ਪਤਾ ਹੋਊਗਾ ਵੀ ਕਿਆ ਚੀਜ਼ ਮੈਂ ਕਿੱਥੇ ਪੁਆਇੰਟ ਕਰ ਰਿਹਾ ਗੱਲ ਨੂੰ।
ਸਹੀ ਹੈ। ਪਤਾ ਹੋਊਗਾ ਵੀ ਕੀ ਫਰਕ ਹੈਗਾ। ਹੂੰ।
ਤੁਹਾਨੂੰ ਮੈਂ ਕੱਟ ਕੇ ਦਿੰਦਾ ਹੁਣ ਥੋੜ੍ਹੀ ਜਿਹੀ, ਤੁਸੀਂ ਘਰੇ ਸਬਜ਼ੀ ਬਣਾ ਕੇ ਦੇਖਿਓ।
ਜ਼ਰੂਰ ਜੀ, ਬਿਲਕੁਲ। ਸੋ ਵੀਰੋ, ਜਿੰਨਿਆਂ ਨੇ ਵੀ ਵੀਰਾਂ ਨੇ ਇਹ ਵੀਡੀਓ ਵੇਖੀ, ਇਹਨੂੰ ਸਾਂਝੀ ਜ਼ਰੂਰ ਕਰ ਦਿਓ ਅੱਗੇ, ਤੇ ਤਰੁਣ ਬਾਈ ਦਾ ਕੰਮ ਤੁਹਾਨੂੰ ਕਿੱਦਾਂ ਲੱਗਿਆ ਆਪਣਾ ਕਮੈਂਟ ਕਰਕੇ ਐਪਰੀਸ਼ੀਏਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ ਤੇ ਬਹੁਤ ਬਹੁਤ ਧੰਨਵਾਦ ਬਾਈ ਜੀ।
ਓਕੇ ਜੀ, ਸਾਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।